ਆਹ ਵੀਰ ਜਦੋਂ ਆਪਣੇ ਘਰਦਿਆਂ ਨੂੰ ਵਿਆਹ ਕੇ ਲਿਆਇਆ ਨਾ, ਤਾਂ ਮਾਂ ਦੇਖੋ ਇਹ ਜੋੜੀ ਤੋਂ ਕਿਹੜੀ ਰਸਮ ਪੂਰੀ ਕਰਾ ਰਹੀ ਹੈ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ। ਪੋਤਾ ਨਾ ਜਦੋਂ ਆਪਣੇ ਦਾਦੇ ਕੋਲੋਂ ਪਹਿਲੀ ਵਾਰ ਪੈਸੇ ਮੰਗਦਾ ਨਾ, ਤਾਂ ਦਾਦਾ ਉਹਦੇ ਉਸੇ ਵਕਤ ਹੀ ਪੈਸੇ ਕੱਢ ਕੇ ਦੇਣ ਲੱਗ ਜਾਂਦਾ। ਸੱਚੀ ਯਾਰ, ਇਹਨੂੰ ਕਹਿੰਦੇ ਨੇ ਮੋਹ ਪ੍ਰੇਮ ਆਪਣੇ ਪੋਤੇ ਦੇ ਨਾਲ। ਕੀ ਕਹਿਣਾ ਚਾਹੋਗੇ, ਦੱਸਿਓ ਜ਼ਰੂਰ। ਕੁਝ ਵੀਰਾਂ ਦਾ ਕਹਿਣਾ ਹੁੰਦਾ ਵੀ ਵਿਦੇਸ਼ਾਂ ਵਿੱਚ ਜਾ ਕੇ ਨਾ ਵੀਰ ਨਜ਼ਾਰੇ ਲੈਂਦੇ ਨੇ। ਇੱਦਾਂ ਨਹੀਂ ਕਹਿਣਾ ਚਾਹੀਦਾ। ਆਪਣੇ ਪਰਿਵਾਰ ਨੂੰ ਚਲਾਉਣ ਦੇ ਲਈ ਨਾ ਦਿਨ ਰਾਤ ਮਿਹਨਤ ਕਰਦੇ ਨੇ ਤੇ ਨੇ ਪਰਿਵਾਰ ਤੋਂ ਦੂਰ ਬੈਠੇ ਨੇ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਜਿਨ੍ਹਾਂ ਵਿੱਚ ਸੁਪਨੇ ਪੂਰੇ ਕਰਨ ਦੀ ਹਿੰਮਤ ਹੁੰਦੀ ਹੈ ਨਾ, ਉਹ ਫਿਰ ਮਿਹਨਤ ਕਰਕੇ ਆਪਣੇ ਸੁਪਨੇ ਪੂਰੇ ਕਰਕੇ ਦਿਖਾਉਂਦੇ ਨੇ। ਪਰਿਵਾਰ ਨੂੰ ਕਿੰਨੀ ਖੁਸ਼ੀ ਹੋਣੀ ਹੈ ਵੀ ਅੱਜ ਸਾਡਾ ਕੰਮ ਚੱਲ ਪਿਆ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਦੋਨੇ ਬੱਚੇ ਨਾ ਪਹਿਲੇ ਨੰਬਰ ਤੇ ਆਇਆ ਕਬੱਡੀ ਦੇ ਵਿੱਚ। ਦੇਖੋ ਯਾਰ, ਕਿੰਨਾ ਪਿਆਰ ਹੋਣਾ ਕਬੱਡੀ ਦੇ ਨਾਲ, ਤੇ ਸਨਮਾਨਿਤ ਕੀਤਾ ਗਿਆ ਇਹਨਾਂ ਦੋਨਾਂ ਬੱਚਿਆਂ ਨੂੰ। ਜਿਹੜੇ ਇੱਦਾਂ ਬੱਚੇ ਮਿਹਨਤ ਕਰਦੇ ਨੇ ਨਾ, ਉਹਨਾਂ ਨੂੰ ਸਪੋਰਟ ਕਰਿਆ ਕਰੋ ਦੋਸਤੋ। ਕੀ ਕਹਿਣਾ ਚਾਹੋਗੇ, ਦੱਸਿਓ ਜ਼ਰੂਰ ਕਮੈਂਟ ਕਰਕੇ।